ਹਾਂ।
ਓਏ ਆਹ ਵੇਖ,
ਕਿੱਥੇ ਆ ਕੀ ਪਿਆ ਚਾਚਾ ਓਏ?
ਇਹਦਾ ਭਾਣਾ ਵਾਲਾ ਦਾ ਓਏ ਹੋਰ ਸਮਾਨ ਆ ਇਹਦਾ ਜਗਾੜ ਕੋਈ ਓਏ।
ਬਹੁਤ ਤਕੜਾ ਸਮਾਨ ਆ ਨਾ। ਦੇਖ ਗਈ ਐ।
ਆ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਰੋ, ਅਸੀਂ ਨਾ ਰਾਮੇ ਨੂੰ ਗਏ ਸੀਗੇ ਤੇ ਉਧਰੋਂ ਆ ਹੀ ਜਾਂਦੇ ਸੀ ਤੇ ਅਸੀਂ ਆਖਿਆ ਕਿਸੇ ਦਾ ਸੌਦੇ ਵਾਲਾ ਡੱਬਾ ਡਿੱਗ ਪਿਆ, ਪਰ ਵੀਰੇ ਸੌਦੇ ਵਾਲਾ ਡੱਬਾ ਕਿਹੜਾ ਤਾਂ ਹੋਰ ਹੀ ਆ। ਕਿਸੇ ਨੇ ਰਾਤ ਦੁਖੀਆ ਜੀ ਨੇ ਟੂਣਾ ਕਰਿਆ
ਇਹ 'ਚ ਕੀ ਹੈ ਡੱਬੇ 'ਚ ਦੇਖੀ।
ਹੈ। ਤਾਂ ਬਹੁਤ ਮਹਿੰਗੀਆਂ ਚੀਜ਼ਾਂ। ਗੱਲ ਕਰਾਂ, ਮਾੜੀ ਗੱਲ ਆ, ਪਾਇਆ ਸਾਰਾ ਕੁਝ ਵਿੱਚ ਹੀ ਰਲਾ ਦਾ, ਖਾਣ ਵਾਲੀ ਕੋਈ ਚੀਜ਼ ਨਹੀਂ ਛੱਡੀ ਇਹਨਾਂ ਨੇ। ਖਾਣ ਵਾਲੀਆਂ ਚੀਜ਼ਾਂ ਸੀ। ਆਹ ਦਿਖਾ ਦੇਣਾ ਤੁਹਾਨੂੰ, ਲੈ ਆਹ ਮੇਵਾ ਹੈ, ਘੱਟੋ ਘੱਟ ਹਜ਼ਾਰ ਰੁਪਏ ਕਿਲੋ ਬਦਾਮ ਹੈ। ਹੋਰ ਬਹੁਤ ਸਮਾਨ ਹੈ। ਆਹ ਸੈਂਟ ਹੈ, ਪਾਊਡਰ। ਚਲ ਅਸੀਂ ਤਾਂ ਹੁਣ ਵਰਤਾਂਗੇ ਔਖੇ ਸੌਖੇ, ਪਰ ਲਿਬੜ ਗਿਆ ਬਈ, ਲਵੇੜਿਆ ਨਾ ਕਰੋ ਇਹਨੂੰ। ਆ ਫੇਅਰ ਐਂਡ ਲਵਲੀਆਂ, ਆ ਸੈਂਟ ਹੈ ਦੋ ਸੌ ਰੁਪਏ ਦਾ, ਦੋ ਢਾਈ ਸੌ ਰੁਪਏ ਪ੍ਰਿੰਟ ਹੈ ਇਹਦਾ। ਹੋਰ ਆ ਲੈ ਸ਼ੀਸ਼ੇ ਮੂੰਹ ਦੇਖਣ ਨੂੰ ਉੱਥੇ ਲਾ ਲਾਂਗੇ। ਓ ਹੋ ਹੋ, ਆ ਭੈਣ ਦੀ ਪੈ ਗਿਆ।
ਇਹ 'ਚ ਕੀ ਹੈ?
ਆਹ ਤਾਂ ਤੇਲ ਆ ਬਾਈ, ਉਹ ਵੀ ਬਹੁਤ ਮਹਿੰਗੇ। ਲੈ ਨਾਰੀਅਲ ਤੇਲ ਆ ਵਿੱਚ ਹੀ, ਪੰਜ ਛੇ ਸ਼ੀਸ਼ੀਆਂ ਤੇਲ ਦੀਆਂ। ਚੱਲ ਸਾਡਾ ਤਾਂ ਦੋ ਮਹੀਨੇ ਟੱਪਣਗੇ। ਗੱਲ ਕਰ, ਮਾੜੀ ਗੱਲ ਆ ਬਾਬੇ ਦੀ, ਆਹ ਜਿਹੜਾ ਕਰਾਉਂਦਾ ਗਾ ਸਾਰਾ ਸਮਾਨ ਰਲਾ ਕੇ ਰੱਖਦਾ, ਖਾਣ ਵਾਲੀ ਕੋਈ ਚੀਜ਼ ਨਹੀਂ ਛੱਡੀ ਇਹਨਾਂ ਨੇ। ਆਹ ਦਿਖਾਵਾਂ ਤੁਹਾਨੂੰ, ਲੈ ਆਹ ਤੇ ਗੁਲਾਬ ਜਾਮਣਾ ਸਿੱਟਣ ਵਾਲੀ ਚੀਜ਼ ਆ ਇਹ। ਲੱਡੂ, ਦੇਗ ਦੇਸੀ ਘਿਓ ਦੀ, ਚੂਰੀ। ਉਹ ਭਲੇ ਲੋਕੋ ਚੂਰੀ ਖਾਣ ਵਾਲੀ ਹੁੰਦੀ ਹੈ, ਸਿੱਟਣ ਵਾਲੀ ਹੁੰਦੀ ਹੈ। ਹੋਰ ਆ ਤਿਲ ਪਏ ਐ। ਉਹ ਬਾਬੇ ਨੂੰ ਬੇਨਤੀ ਆ, ਬਾਬਾ ਸਮਾਨ ਅੱਡੋ ਅੱਡ ਰਖਾ ਦਿਆ ਕਰ। ਆਹ ਦੇਖ ਲੈ ਪੂੜੇ, ਰੋਟੀਆਂ ਤੇ ਪੂੜੇ, ਪੂੜੇ ਦੇਖ ਇੱਧਰ ਬਾਬਾ, ਤੇ ਰੋਟੀਆਂ ਇੱਧਰ। ਇਹ ਖਾਣ ਵਾਲੀਆਂ ਚੀਜ਼ਾਂ ਹੁੰਦੀਆਂ ਸਾਰਾ, ਇਹਨੂੰ ਕੁੱਤੇ ਵੀ ਨਹੀਂ ਖਾਂਦੇ ਹੁਣ। ਉਹ ਆ ਆ ਨੇੜੇ ਵਾਲੇ ਆਪਣੇ ਇਲਾਕੇ ਦੇ ਬਾਬਿਆਂ ਨੂੰ ਬੇਨਤੀ ਹੈ, ਭਰਾਵਾ ਸਮਾਨ ਅੱਡੋ ਅੱਡ ਰਖਾਇਆ ਕਰ, ਤੇਰੇ ਕੋਲ ਫਸਤਾ ਜਾਂਦਾ ਗਰੀਬ ਬੰਦੇ। ਚੱਲ ਮੇਰੇ ਤਾਂ ਦੋ ਮਹੀਨੇ ਟੱਪਣਗੇ ਹੁਣ ਵਧੀਆ। ਆ ਆ ਤੇਲ ਹੀ ਆ ਪੰਜ ਛੇ ਸ਼ੀਸ਼ੀਆਂ ਤਾਂ। ਆ ਜਾ, ਆ ਹੋਰ ਡਿੱਗੇ ਪਏ ਜੀ ਤੇਲ ਹੋਰ ਰਹਿ ਗਿਆ ਸੀ ਆ ਉਹਦਾ ਨਾਰੀਅਲ ਵਾਲਾ ਖੋਪੇ ਦਾ।
ਆਖੋ ਆਖੋ ਆ ਵੀ ਚੱਕ ਲਾ ਹੁਣ।
ਆ ਨਾਰੀਅਲ ਰਹਿ ਗਿਆ, ਸੌ ਰੁਪਏ ਦਿੰਦੇ ਅੱਜ ਕੱਲ੍ਹ ਆਹ ਨਾਰੀਅਲ।
ਆ ਮੁੰਦਰਾਂ,
ਆਹ ਚੈਨੀਆਂ ਪਤਾ ਨਹੀਂ ਸਿਉਣੇ ਨੇ ਉਹ ਕਾਸ ਦੇ ਉਹ ਪੈਸੇ ਤਾਂ ਲੱਗੇ ਆ ਕਿਸੇ ਦੇ।
ਆ ਸਿਉਣੇ ਦੀਆਂ।
ਮਾੜੀ ਗੱਲ ਆ ਬਾਬੇ ਦੀ। ਆ ਬਾਬਾ ਆਹ ਗਾਹਾਂ ਤੋਂ ਖਿਆਲ ਰੱਖੀ ਆ ਸਾਰਾ ਸਮਾਨ ਨਾ। ਦੇਖ ਇੱਧਰ ਤੂੰ, ਮੈਂ ਡੱਬਾ ਚੱਕ ਕੇ ਦਿਖਾਉਣਾ ਤੈਨੂੰ, ਕਿਸੇ ਕੰਮ ਨਹੀਂ ਆਉਣਾ। ਆਹ ਸਾਰਾ ਰਲਾ ਤਾ ਤੂੰ। ਮਾੜਾ ਖਿਆਲ ਰੱਖਿਆ ਕਰ ਇੰਨਾ ਕੁ।
ਆ ਗੁਲਾਬ ਜਾਮਣਾ ਤਾਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।